ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਸੋ ਅੱਜ ਦਾ ਵਲੌਗ ਮੇਰਾ ਸ਼ੁਰੂ ਹੁੰਦਾ ਜੀ 1 ਵਜੇ, ਠੀਕ ਹੈ। ਤੇ ਸੋ ਅੱਜ ਆਪਣੇ ਆ ਰਹੇ ਆ ਜੀ ਜੈਤੋ ਤੋਂ ਆਪਣੇ ਮੇਰੀ ਭੈਣ ਮਿਲਣ ਵਾਸਤੇ ਮੈਨੂੰ। ਤੇ ਕੱਲ੍ਹ ਉਹਨਾਂ ਨੇ ਆਉਣਾ ਸੀਗਾ, ਕੱਲ੍ਹ ਸਾਨੂੰ ਕੋਈ ਕੰਮ ਪੈ ਗਿਆ ਸੀ। ਤੇ ਸੋ ਅੱਜ ਉਹ ਕਹਿ ਰਹੇ ਆ ਵੀ ਅਸੀਂ ਆਉਣਾ ਗਾ, ਤੇ ਹਜੇ ਤੱਕ ਅਸੀਂ ਉਹਨਾਂ ਦੀ ਕਰ ਰਹੇ ਆ ਵੇਟ, ਉਹ ਹਜੇ ਆਏ ਨਹੀਂ ਹੈਗੇ ਗੇ। ਠੀਕ ਹੈ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਸੋ ਅਸੀਂ ਇੰਤਜ਼ਾਰ ਕਰੀ ਜਾਂਦੇ ਉਹਨਾਂ ਦਾ ਬੇਸਬਰੀ ਦੇ ਨਾਲ। ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਜਦੋਂ ਉਹ ਆਏ ਤੇ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ। ਠੀਕ ਹੈ ਜੀ। ਉਹ ਦੇਖੋ ਸਾਡੇ ਸਤਪਾਲ ਜੀ। ਹਾਂਜੀ, ਮੈਂ ਆਈ ਹਾਂ ਥੋੜ੍ਹਾ ਰਸੋਈ ਦੇ ਵਿੱਚ, ਮੈਂ ਦੇਖਦੀ ਹਾਂ ਰਸੋਈ ਦੇ ਵਿੱਚ ਵੀ ਕੀ ਕੋਈ ਕਮੀ ਆ ਜਾਂ ਕਿਵੇਂ, ਹਨਾ। ਸੋ ਉਹਨਾਂ ਦਾ ਆ ਗਿਆ ਜੀ ਫੋਨ ਤੇ ਉਹ ਪਹੁੰਚਣ ਵਾਲੇ ਆ ਸਾਡੇ ਕੋਲੇ, ਠੀਕ ਹੈ, ਆਉਣ ਵਾਲੇ ਆ। ਤੇ ਸੋ ਮੈਂ ਜਾਨੀ ਆ ਗੇਟ 'ਚ, ਉਹਨਾਂ ਨੂੰ ਅਸੀਂ ਲੋਕੇਸ਼ਨ ਪਾਤੀ ਸੀਗੀ ਤੇ ਲੋਕੇਸ਼ਨ ਤੇ ਉਹ ਪਹੁੰਚ ਜਾਣਗੇ। ਤੇ ਸ਼ਾਇਦ ਢੂੰ ਢੂੰ ਹੋ ਗਈ, ਪਾਂ ਪਾਂ ਹੋ ਗਈ ਆ। ਸੋ ਅਸੀਂ ਉਹਨਾਂ ਵਾਸਤੇ ਲਿਆਂਦੀ ਆ ਜੀ ਇਹ ਮਠਿਆਈ ਲੈ ਕੇ ਆਏ ਆ ਤੇ ਅਸੀਂ ਹੋਰ ਕੀ ਕਹਿੰਦੇ ਆ, ਸਮੋਸੇ ਵਗੈਰਾ। ਸੋ ਆ ਗਏ ਉਹ ਸ਼ਾਇਦ, ਤੇ ਮੈਂ ਜਾਨੀ ਆ ਜੀ, ਠੀਕ ਹੈ। ਆ ਜਾਓ, ਆ ਗਏ ਬਈ। ਸੋ ਆ ਜਾਓ ਜੀ। ਓ ਮਾਈ ਗੌਡ, ਆ ਗਏ ਜੀ, ਆ ਗਏ। ਜਿਉਂਦੇ ਵੱਸਦੇ ਰਹੋ ਭਾਈ, ਜਵਾਨੀਆਂ ਮਾਣੋ। ਮੇਰੀ ਭੈਣ ਆ ਗਈ ਜੀ, ਠੀਕ ਹੈ। ਤੇ ਮੇਰੀ ਭੈਣ ਮੇਰੇ ਵਾਸਤੇ ਲਈ ਚੁੰਮ ਚੁੰਮ, ਤੁਸੀਂ ਦੇਖ ਸਕਦੇ ਹੋ ਜੀ। ਤੇ ਸੋ ਚਲੋ ਜੀ, welcome ਹੈ। ਚਲੋ, ਚਲੋ, ਚਲੋ ਭੈਣੇ, ਤੁਹਾਡਾ ਆਪਦਾ ਘਰ ਆ ਭੈਣ ਜੀ, ਚਲੋ। ਤੇ ਸੋ ਵਧੀਆ ਖੁਸ਼ੀ ਹੋਈ ਜੀ, ਭੈਣ ਮੇਰੀ ਗੱਡੀ ਲੈ ਕੇ ਆਈ ਹੈ ਸਾਡੇ ਘਰੇ, ਠੀਕ ਹੈ ਜੀ। ਇਹ ਮੇਰੀ ਭੈਣ ਦਾ ਘਰ ਵੀ ਹੈ ਜੀ, ਠੀਕ ਹੈ ਫਰੈਂਡ। ਤੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਪੋਰਟ ਕਰਿਓ ਇਹਨਾਂ ਨੂੰ, ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ। ਤੁਹਾਡੇ ਚੈਨਲ ਦਾ ਨਾਮ ਕੀ ਹੈ ਜੀ?
ਰਾਹੁਲ ਬਹਿਲ ਆਰਟਸ।
ਰਾਹੁਲ ਬਹਿਲ। ਬਹਿਲ ਆਰਟਿਸਟ, ਹੈ ਨਾ? ਮੈਨੂੰ ਕਹਿਣਾ ਨਹੀਂ ਆਉਂਦਾ ਜੀ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਹਾਂਜੀ, ਆਪਾਂ ਆਹ ਮੰਗਵਾ ਕੇ ਰੱਖਿਆ ਸੀਗਾ ਸਮਾਨ।
ਪਲੇਟ 'ਚ ਪਾ ਵੀ।
ਤੇ ਪਲੇਟ 'ਚ ਤੁਸੀਂ ਪਾਓਗੇ, ਮੈਂ ਨਹੀਂ ਪਾਉਂਦੀ ਗੀ। ਤੇ ਆਹ ਸਾਡੇ ਦੋ ਜਾਣੇ ਖੜੇ ਆ ਜੀ। ਤੇ ਠੀਕ ਆ, ਤੇ ਚਲੋ ਚਲੋ ਪਾਓ, ਚੱਲ। ਆਹ ਉਹ ਕੋਲੇ ਦਿਖਾ, ਮੂੰਹ 'ਚ ਪਾਣੀ ਹੋਊਗਾ। ਮਾਈ ਨੂੰ ਲਿਆ ਦੇ, ਹਾਂ। ਸੋ ਹਾਂਜੀ, ਆ ਜਾਓ ਫਿਰ ਦਿਖਾਉਂਦੇ ਹਾਂ ਜੀ ਆਪਾਂ ਮਾਣੀ ਨੂੰ ਪਿਆਰ ਕਰ ਰਹੇ ਆ ਸਾਡੇ ਨੂੰ। ਓਏ ਹੋਏ, ਓਏ ਹੋਏ, ਆਪ ਹੀ ਲੱਗ ਗਏ।
ਨਹੀਂ, ਉਹ ਰੱਖੀ।
ਅੱਛਾ। ਕਿੰਨੀ ਕੁ ਪਿਆਰੀ ਲੱਗੀ?
ਬਹੁਤ।
ਪਿਆਰੀ ਹੈ ਨਾ?
ਸ਼ਾਂਤ ਹੈ ਬਹੁਤ।
ਬਹੁਤ ਸ਼ਾਂਤ ਹੈ। ਘਰੂੰਡ ਮਾਰਦੀ ਹੈ, ਵੱਢਦੀ ਹੈ ਇਹ।
ਤੁਹਾਡਾ ਮਾਰਿਆ ਇੱਥੇ ਤੁਸੀਂ ਲਾਈਵ?
ਹਾਂ, ਮੇਰੇ ਨੇ ਮਾਰਿਆ ਸੀਗਾ। ਹਾਂ, ਬੜੀ ਇਹ ਉਹ ਆ, ਸ਼ੈਤਾਨ ਹੈ ਇਹ ਪੂਰੀ। ਇਹ ਸਾਡਾ ਸ਼ੇਰ ਦੀ ਮਾਸੀ ਹੈ, ਸਾਡੇ ਸ਼ੇਰ ਦੀ ਮਾਸੀ।
ਆ ਜਾ। ਹੋਰ ਠੀਕ ਹੈ?
ਵਧੀਆ, ਵਧੀਆ।
ਆ ਜਾਓ।
ਆ ਕੁੜੀ ਆ ਜਾ।
ਤੇ ਸੋ ਇਹ ਉਹੀ ਮੁੰਡਾ ਹੈ ਜੀ ਜਿਹਨੇ ਕਿ ਆਪਾਂ ਨੂੰ ਫੋਟੋ ਬਣਾ ਕੇ ਦਿੱਤੀ ਸੀਗੀ, ਹਨਾ, ਤੁਹਾਨੂੰ ਪਤਾ ਹੀ ਹੈਗੀ। ਤੇ ਫੋਟੋਆਂ ਇਹ ਬਹੁਤ ਸੋਹਣੀਆਂ ਬਣਾਉਂਦਾ। ਇਹਨਾਂ ਨੇ ਬਾਈ ਗੁਲਾਬ ਸਿੱਧੂ ਦੀ ਬਣਾਈ ਆ, ਸਿੱਧੂ ਮੂਸੇ ਵਾਲੇ ਦੀ ਬਣਾਈ ਆ, ਹੋਰ ਸਾਰੇ ਬਹੁਤ ਸਾਰੇ ਕਲਾਕਾਰਾਂ ਨੇ, ਸੱਬੇ ਬਾਈ ਦੀ ਬਣਾਈ ਇਹਨਾਂ ਨੇ। ਤੇ ਜੇਕਰ ਤੁਸੀਂ ਵੀ ਹਨਾ ਐਦਾਂ ਦੀਆਂ ਫੋਟੋਆਂ ਬਣਵਾਉਣੀਆਂ ਚਾਹੁੰਦੇ ਹੋ ਜਾਂ ਬਾਈ ਤੋਂ ਟੈਟੂ ਬਣਵਾਉਣਾ ਚਾਹੁੰਦੇ ਹੋ, ਚਲ ਮੈਂ ਬਾਈ ਕਹਤਾ, ਮੇਰਾ ਤਾਂ ਬੇਟਾ ਹੈਗਾ। ਤੇ ਸੋ ਤੁਸੀਂ ਟੈਟੂ ਵੀ ਬਣਵਾਉਣਾ ਚਾਹੁੰਦੇ ਹੋ ਤੇ ਬਹੁਤ ਸੋਹਣਾ ਕੰਮ ਹੈ ਇਹਨਾਂ ਦਾ, ਪੂਰਾ ਸਾਫ ਸੁਥਰਾ ਕੰਮ ਹੈਗਾ। ਇਹਨਾਂ ਦੀ ਹੈਗੀ ਹੈ ਕਿ ਦੁਕਾਨ, ਕੀ ਕਹਿੰਦੇ ਆ, ਘਰੇ ਹੀ ਆਪਦੇ ਜੈਤੋ। ਤੇ ਤੁਸੀਂ ਐਡਰੈਸ ਦੱਸ ਦਿਓ ਮਾੜਾ ਜਿਹਾ।
ਆਪਣਾ ਐਡਰੈਸ ਹੈ ਜੈਤੋ ਮੰਡੀ, ਬਾਜਾ ਚੌਂਕ ਦੇ ਨੇੜੇ। ਸੋ ਉੱਥੋਂ ਜੇ ਆ ਸਾਡਾ ਥੱਲੇ ਨੰਬਰ ਵੀ ਆ ਰਿਹਾ ਹੋਊਗਾ, ਤੁਸੀਂ ਇੱਥੇ ਕੰਟੈਕਟ ਵੀ ਕਰ ਸਕਦੇ ਹੋ ਸਾਨੂੰ। ਤੇ ਆਂਟੀ ਜੀ ਨੂੰ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਆਂਟੀ ਜੀ ਆਏ ਸੀ, ਹੁਣ ਅਸੀਂ ਆ ਗਏ ਹਾਂ।
ਨਹੀਂ, ਸਾਨੂੰ ਵੈਸੇ ਵੀ ਸਾਡਾ ਘਰ ਵਾਲੀ ਗੱਲਬਾਤ ਆ, ਸਾਡੇ ਵੀ ਸਾਡਾ ਪਰਿਵਾਰ ਆ ਇਹ। ਅਸੀਂ ਜਾਂਦੇ ਆਉਂਦੇ ਰਹਿੰਦੇ ਆ ਤੇ ਭੈਣ ਮੇਰੀ ਪਹਿਲੀ ਵਾਰ ਆਈ ਹੈ ਸਾਡੇ ਘਰੇ ਤੇ ਮੈਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ। ਇੱਕ ਤਾਂ ਊਂ ਖੁਸ਼ੀ ਹੁੰਦੀ ਆ, ਇੱਕ ਜਿਹੜੀ ਬਾਹਲੀ ਜ਼ਿਆਦਾ ਅੰਦਰੋਂ ਨਿਕਲ ਨਿਕਲ ਖੁਸ਼ੀ ਹੁੰਦੀ ਆ, ਉਹ ਆ ਮੈਨੂੰ। ਸੋ ਲਵ you ਆ ਮੇਰੀ ਭੈਣ ਨੂੰ, ਆਪਦੇ ਬੱਚਿਆਂ ਨੂੰ ਲੈ ਕੇ ਆਈ ਆ ਨਾ, ਪਰ ਮੇਰਾ ਭਰਾ ਰਹਿ ਗਿਆ।
ਉਹ
ਉਹ ਬਹੁਤ ਘੈਂਟ ਬੰਦਾ ਬਾਈ ਸਾਡਾ, ਜੀ ਲਵਾਈ ਰੱਖਦਾ ਹੈਗਾ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਉਹ ਭਾਈ ਚਾਹ ਪਾਣੀ ਤੇ ਕੋਲਡ ਡਰਿੰਕ ਮੈਂ ਦਿਖਾਈ ਨਹੀਂ ਹੈਗੀ ਕਿ ਮੈਂ ਕਹਿੰਦਾ ਫੇਰ ਕਹੋਗੇ ਤੁਸੀਂ ਮੋਟੇ ਕਰ ਦੋਗੇ। ਤੇ ਕੋਲਡ ਡਰਿੰਕ ਅਸੀਂ ਪਹਿਲਾਂ ਪੀ ਲਈ ਸੀਗੀ, ਉਹ ਅਸੀਂ ਜਾਣ ਕੇ ਨਹੀਂ ਬਲੌਗ ਦੇ ਵਿੱਚ ਦਿਖਾਈ। ਤੇ ਸੋ
ਸੇਵਾ ਦੇਖੋ ਸਾਡੀ।
ਹੈ, ਇਹ ਤਾਂ ਕੁਝ ਵੀ ਸੇਵਾ ਨਹੀਂ ਜੀ। ਤੁਸੀਂ ਤਾਂ ਉਹਦੇ ਵਧੀਆ ਰੋਟੀ ਰਾਟੀ ਖਵਾਈ ਸੀ, ਬਹੁਤ ਵਧੀਆ ਲੱਗਿਆ।
ਘਰੇ ਰੋਟੀ ਹੋਈ
ਨਹੀਂ, ਬਹੁਤ ਵਧੀਆ ਸੀ, ਮੈਨੂੰ ਚਟਨੀ ਬੜੀ ਪਸੰਦ ਸੀ।
ਅੱਜ ਵੀ ਚਟਨੀ ਬਣਾ ਰੱਖੀ ਸੀ ਨਾ।
ਹਾਂ, ਚਟਨੀ।
ਮੈਂ ਖਾ ਕੇ ਆਈ ਅੱਜ।
ਅੱਛਾ, ਚਟਨੀ ਸਵਾਦ।
ਚੱਕੋ ਵੀਰੇ।
ਆਓ ਪਹਿਲਾਂ।
ਚਲੋ, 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 ਚਲੋ।
ਖਾਓ।
ਤੁਸੀਂ ਵੀ ਆਓ ਯਾਰ।
ਨਹੀਂ, ਨਹੀਂ, ਖਾਓ, ਖਾਓ, ਖਾਓ।
ਭਾਜੀ ਲੈ ਆਓ।
ਇਹ ਤਾਂ
ਆ ਜਾਓ।
ਖਾਓ, ਖਾਓ।
ਇੱਥੇ ਆ ਜਾਓ, ਅਸੀਂ ਬੈੱਡ ਤੇ ਬਹਿ ਜਾਂਦੇ
ਹਾਂ। ਅੰਕਲ ਜੀ, ਬਸ, ਬਸ, ਬੈਠੋ, ਬੈਠੋ।
ਮੇਰੀ ਫੇਵਰੇਟ ਆ।
ਮੇਰੀ ਵੀ ਫੇਵਰੇਟ ਆ।
ਹੈਂ?
ਇਹਨੂੰ ਮੈਂ ਗਲ ਘੋਟੂ ਕਹਿੰਦੀ ਹੁੰਦੀ ਆ। ਕੀ ਆ ਇਹ?
ਇਹ ਮਿਲਕ ਸ਼ੇਕ, ਮਿਲਕ ਸ਼ੇਕ ਨਹੀਂ ਕੇਕ। ਮੈਂ ਥੋੜੀ ਕਿਹਾ, ਮੰਮੀ ਨੇ ਕਿਹਾ।
ਖਾਲਾ ਤੂੰ ਵੀ ਮੇਰਾ ਹੈਗਾ।
ਆ ਜਾਓ ਤੁਸੀਂ ਭਾਈ।
ਰਾਹੁਲ ਹੀ ਹੈ ਨਾ ਮੁੰਡਾ ਆਪਣਾ? ਰਾਹੁਲ। ਰਾਹੁਲ ਨੂੰ ਮੈਂ ਕਿਹਾ ਵੀ ਇਹਦੇ ਨਾਲ ਤੂੰ ਆ ਨਾ ਊਠ ਦਾ ਲੇਡਾ ਜਿਹਾ ਖਾ ਕੇ ਦੇਖ, ਆ ਛੋਟਾ ਜਿਹਾ। ਤੇ ਆ ਨਾ ਤੁਸੀਂ ਐਕਸਪੈਰੀਮੈਂਟ ਤੁਸੀਂ ਕਰੋ ਕਹਿੰਦਾ।
ਦੋਵੇਂ ਕਰ।
ਨਾ ਭਰਾਵਾ, ਮੈਂ ਨਹੀਂ ਕਰਦੀ। ਮੈਂ ਇਹਨੂੰ ਮਾਰਨਾ, ਫਿਰ ਸ਼ੂਗਰ ਹੋ ਜਾਊਗਾ। ਮੈਂ ਮਿੱਠਾ ਛੱਡਿਆ ਹੋਇਆ ਜੀ। ਕਰੋ ਵੀ ਐਕਸਪੈਰੀਮੈਂਟ।
ਆ ਦੇਖੋ।
ਲਾ ਕੇ ਦੇਖ। ਇਹ ਆਇਆ ਚੰਗੀ ਤਰ੍ਹਾਂ ਡਬੋਣਾ, ਇਹਦੇ ਨਾਲ ਕੁਝ ਨਹੀਂ ਹੋਇਆ।
ਬਣਿਆ ਨਹੀਂ।
ਹਾਏ।
ਹਾਂ, ਉਹੀ ਠੀਕ ਆ।
ਬਹੁਤ ਘੈਂਟ। ਦੇਖ ਲਾ ਓਏ, ਮੈਂ ਨਾਂ ਨਹੀਂ ਲੈਂਦੀ ਤੇਰਾ, ਪਰ ਦੇਖ ਲਈ, ਠੀਕ ਹੈ। ਜੋਰ ਆ ਤੇਰੀ।
ਕਿੱਦਾਂ ਲੱਗਿਆ ਰਸਗੁੱਲਾ? ਮਿੱਠਾ ਸੀ ਤਾਂ ਵਧੀਆ ਲੱਗਾ।
ਤੇਰੀ ਤਾਂ ਮਿੱਠੀ ਸੀ।
ਇਹ ਟੇਸਟ ਹੋ ਰਹੀ ਅੰਦਰ।
ਤੇ ਫਿਰ ਤੂੰ ਇਹਦੇ ਨਾਲ ਡੁਬੋ ਲੈਂਦਾ।
ਨਹੀਂ।
ਹੁਣ ਬਰਫੀ ਡੁਬੋ ਕੇ ਇਹਦੇ ਨਾਲ ਖਾ ਲਾ। ਹੁਣ ਬਰਫੀ ਡੁਬੋ ਕੇ ਖਾ ਲਾ।
ਲਵਾ।
ਅਦਰਕ ਵੀ ਪਾ ਰੱਖੀ ਥੋੜਾ।
ਹਾਂ, ਟੇਸਟੀ ਹੈ।
ਸਮੋਸੇ ਬਹੁਤ ਸਵਾਦ ਆ ਕਿ ਉਹਨੂੰ ਵੀ ਦੇ ਦੇ ਮਾੜਾ ਮੋਟਾ।
ਆ ਜਾ ਬਣਾਉਗੀ।
ਉਹ ਉਹਦੇ ਪਾਪਾ ਦੇ ਲਊਗੀ, ਉਹ ਕੁਛ ਲਊਗੀ। ਉਹ ਗੁੱਲੂ ਦੇ ਪਾਪਾ ਨੂੰ ਕਹਿੰਦੇ ਮੈਨੂੰ ਪਾ ਕੁਛ।
ਆਂਟੀ ਤੇਰਾ ਬੋਲ ਕੇ ਤਾਂ ਬਣਾ ਨਾ, ਜਿਵੇਂ ਉੱਥੇ ਘਰੇ ਮੈਂ ਕਹਿੰਦਾ ਉਹਨੂੰ।
ਹੂੰ।
ਬਣਾ ਬਣਾ।
ਬੋਲ ਬੋਲ ਬੋਲ, ਪਤਾ ਨਹੀਂ ਲੱਗਣ ਆਂਟੀ।
ਬੋਲ ਬੋਲ।
ਸੋ ਮੈਨੂੰ ਅੱਜ ਪਤਾ ਲੱਗਾ ਵੀ ਇਹ ਮੇਰੀ ਮੈਕਰੀ ਕਰਦਾ, ਕੀ ਹੁੰਦਾ?
ਮਿਮਿਕਰੀ।
ਮੇਰੀ ਮਨੀਕਰੀ ਕਰਦਾ ਮੇਰੀ ਇਹ।
ਮਿਮਿਕਰੀ।
ਕਰਦਾ ਮਨੀਕਰੀ
ਕਰ ਕਰ ਕਰ।
ਉਹਦਾ ਪਾਣੀ ਧਾਣੀ ਆ ਆਹ ਗਾੜੀ ਆ।
1 2 3 start. So friends, ਸਤਿ ਸ਼੍ਰੀ ਅਕਾਲ।
ਬੋਲ ਬੋਲ।
ਅਸੀਂ ਖਾਣ ਲੱਗੇ ਆਂ, ਕੀ ਖਾਣ ਲੱਗੇ?
ਤਿੰਨ ਚੁੰਡਾ, ਤਿੰਨ ਚੁੰਡਾ, ਤਿੰਨ ਚੁੰਡਾ ਕਹਿੰਦੀ ਨਹੀਂ ਮੈਂ।
ਸਮੋਸੇ। ਤਿੰਨ ਚੁੰਡਾ ਕਹਿੰਦੇ ਤੁਸੀਂ?
ਦਿਖਾ ਦਿਖਾ ਕੇ ਦਿਖਾ।
ਅਸੀਂ ਖਾਣ ਲੱਗੇ ਤਿੰਨ ਚੁੰਡਾ ਸਮੋਸੇ,
ਔਰ ਦੇ ਰੇਡੇ
ਯੈਲੋ ਯੈਲੋ ਬਰਫੀ,
ਤੇ ਉਧਰ ਉਹ ਚੁੰਮ ਚੁੰਮ
ਚਟਨੀ।
ਚੁੰਮ ਚੁੰਮ
ਓਏ ਚਮ ਚਮ ਵੀ ਨਾਲ ਹੀ।
ਚੁੰਮ ਚੁੰਮ ਆਵੇ।
ਨਹੀਂ, ਟੇਸਟੀ ਹੈ।
ਹੱਸ ਖੇਡ ਕੇ ਰਿਹਾ ਕਰੋ, ਖੂਨ ਵਧਾਇਆ ਕਰੋ, ਠੀਕ ਆ?
ਖਾ ਲਓ ਫਰੈਂਡ, ਖਾ ਲਓ, ਕਹਿ ਖਾ ਲਓ ਫਰੈਂਡ।
ਮੱਚਣ ਸੜਨ ਦਾ ਕੋਈ ਫਾਇਦਾ ਨਹੀਂ, ਠੀਕ ਹੈ?
ਕੋਈ ਗੱਲ ਨਹੀਂ, ਸਹੀ ਗੱਲ ਹੈ।
ਕੀ ਪਤਾ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ, ਠੀਕ ਹੈ?
ਯਾਰ ਆ ਵੇ।
ਸੋ ਲਵ ਹੀਰੇ ਜੀ ਨੇ ਗੱਲ ਸਹੀ ਕਹੀ ਸੀ ਤੇ ਤੁਸੀਂ ਵੀ ਚਿੱਲ ਕਰਿਆ ਕਰੋ ਤੇ ਦਿਲ ਮੈਨੂੰ ਲਾਲ ਭੇਜਿਆ ਕਰੋ, DIL ਦਿਲ। Thank you. ਚਲੋ ਚਲੋ, ਮੈਂ ਬਲੌਗ ਬਣਾਉਣਾ ਸ਼ੁਰੂ ਕਰ ਰਹੀ
ਸੋ ਆਬਵੀਅਸਲੀ ਤੁਹਾਡੀ ਵੇਲੇ ਆਪਣੀ ਵੀ ਬਣਾ ਫਿਰ, ਪਰ ਇਹ ਇੱਥੇ ਬਣੂਗਾ, ਕੋਈ ਨਹੀਂ।
ਤੂੰ ਹੀ ਬਣਾ ਲਾ ਦਿੱਤੂ, ਫੋਨ ਕਿੱਥੇ?
ਦੇਖੋ ਦੇਖੋ, ਟੈਕਸਟ ਕਰ ਲਿਆ ਆਪਾਂ, ਟੈਕਸਟ ਕਰਕੇ ਐਡ।
ਕੀ ਲਿਖਿਆ ਸੀ ਮੈਂ?
ਵੀ ਸ਼ਾਪਿੰਗ ਕੀਤੀ ਬੈੱਡਾਂ ਦੀ।
ਨਹੀਂ, ਆਪਾਂ ਇਹ ਨਹੀਂ ਲਿਖਣਾ ਸ਼ਾਪਿੰਗ ਕੀਤੀ ਬੈਡਾਂ ਦੀ।
ਅੱਜ ਕੇ ਪਿੰਡ ਮੱਲਣ।
ਨਹੀਂ ਨਹੀਂ ਨਹੀਂ, ਨਹੀਂ।
ਅੱਜ
ਅਸੀਂ ਗਏ ਬੈੱਡ ਦੇਖਣ।
ਠੀਕ ਹੈ ਬਾਈ ਯਾਰ। ਹੈਲੋ ਆਂਟੀ ਜੀ ਦਾ ਡਾਇਲੋਗ।
ਫਰੈਂਡ, ਇੱਥੇ ਮੈਨੂੰ ਰਾਹੁਲ ਮੇਰੇ ਪੁੱਤ ਨੇ ਨਾ ਬਣਾ ਕੇ ਦਿੱਤਾ ਥੰਬਨੇਲ। ਇਹ ਤੁਸੀਂ ਬਲੌਗ ਮੇਰਾ ਦੂਰੀ ਯਾਰ ਦੇਖੋ, ਠੀਕ ਆ? ਮੈਂ ਬੈੱਡਾਂ ਦੀ ਸ਼ਾਪਿੰਗ ਕੀਤੀ ਆ, ਤੁਸੀਂ ਦੂਰੀ ਯਾਰ ਦੇਖੋ, ਤੁਹਾਡੇ ਕੋਲ ਨੋਟੀਫਿਕੇਸ਼ਨ ਆ ਗਿਆ ਹੋਣਾ ਥੰਬਨੇਲ ਦਾ ਵੀ। ਤੇ ਬਹੁਤ ਨਾਈਸ ਆ ਮੁੰਡਾ, ਬੱਚਾ ਸਾਡਾ ਤਰੱਕੀਆਂ ਕਰੂਗਾ।
ਨਾ ਵੀਡੀਓ ਨਹੀਂ।
ਕਿਉਂ ਆਇਆ ਕਰਨ ਨੂੰ ਕਿਉਂ ਜੂਗਾ?
ਮੈਨੂੰ ਕਹੀ ਜਾਂਦਾ ਤੁਸੀਂ
ਅਸੀਂ ਤੇਰੀਆਂ ਮਾਵਾਂ ਬਿਮਾਰੀ ਪੜਾ ਤੈਨੂੰ ਅਸੀਂ ਆਏ ਵੀ ਨਹੀਂ ਕਰ ਸਕਦੇ। ਕਿਤੇ ਸੰਗ ਲੱਗਦੀ ਹੈ?
ਨਹੀਂ, ਸੰਗ ਨਹੀਂ।
ਹਾਂ, ਤੇ ਫਿਰ ਆਏ ਕਰ ਲੱਗੀ ਸਾਡਾ ਆੜੀ ਆ, ਤੂੰ ਫਿਰ ਕੀ ਕਰ ਲਗਾ?
ਤਾਂ ਤੁਸੀਂ ਬਣਾਓ ਚੰਗੀ ਤਰ੍ਹਾਂ।
ਸੋ ਮੁੰਡੇ ਨੂੰ ਲੱਗਦੀ ਹੈ ਸੰਗ ਤਾਂ ਮੈਨੂੰ ਜੱਫੀਆਂ ਨਾ ਪਾਓ।
ਮਾਡਲ ਹੈ ਨਾ, ਮਾਡਲ ਜ਼ਮਾਨਾ ਹੈ। ਸੋ ਜਿਹਨੇ ਵੀ ਥੰਬਨੇਲ ਵੀ ਬਣਾਉਣਾ ਹੋਵੇ ਨਾ, ਤੁਸੀਂ ਬਣਵਾ ਸਕਦੇ ਹੋ ਤੇ ਸਸਤੇ ਰੇਟ ਦੇ ਵਿੱਚ, ਕੋਈ ਰੇਟ ਵੀ ਜ਼ਿਆਦਾ ਨਹੀਂ ਹੈਗਾ। ਥੰਬਨੇਲ ਤੁਸੀਂ ਦੇਖ ਸਕਦੇ ਹੋ, ਬਹੁਤ ਘੈਂਟ ਲੱਗੀ ਮੈਨੂੰ ਤਾਂ ਬਈ ਗੱਲਬਾਤ।
ਕਮੈਂਟ ਨਾ ਆ ਜੇ ਭਾਈ, ਸਾਰੇ ਕੰਮ ਹੀ ਕਰਦੇ।
ਸਾਰੇ ਹੀ, ਸਾਰੇ ਹੀ ਟੈਟੂ ਵੀ ਬਣਾਉਂਦੇ ਆ।
ਪ੍ਰੋਬਲਮ ਹੱਲ ਕਰ ਦਿੰਦੇ।
ਹਾਂ, ਪ੍ਰੋਬਲਮ ਸਾਰੀ ਹੱਲ ਕਰਦੇ ਆ, ਸਾਰੇ ਮਸਲੇ ਹੱਲ ਕਰ ਦਿੰਦੇ ਆ, ਠੀਕ ਹੈ। ਵੱਡੇ ਤੋਂ ਵੱਡੇ ਨੋਟੀਫਿਕੇਸ਼ਨ ਕਰਦੇ ਆ।
ਹੁਣ ਕਿਆ ਘੈਂਟ ਘੈਂਟ ਥੰਬਨੇਲ ਆ।
ਹਾਂ, ਘੈਂਟ ਐ ਕਰ ਲਗਾ ਥੰਬਨੇਲ, ਪਰ ਮੈਨੂੰ ਲਾਉਣਾ ਤਾਂ ਆਇਆ ਕਰੂਗਾ ਨਾ। ਤੂੰ ਮੈਨੂੰ ਐ ਕਰਿਆ ਕਰੀ, ਤੂੰ ਮੈਨੂੰ ਬਣਾ ਕੇ ਭੇਜ ਦਿਆ ਕਰੀ ਤੇ ਲਾ ਮੈਂ ਆਪੀ ਲਿਆ ਕਰੂੰ। ਹੁਣ ਮੈਨੂੰ ਪੈਨਸਲ ਤੋਂ ਪਤਾ ਲੱਗ ਗਿਆ, ਹੁਣ ਮੈਨੂੰ ਪੈਨਸਲ ਤੋਂ ਪਤਾ ਲੱਗ ਗਿਆ।
ਦੋ ਪੈਨਸਲਾਂ।
ਹਾਂ, ਦੋ ਪੈਨਸਲਾਂ ਤੇ ਇੱਕ ਡਨ, ਇੱਕ ਸ਼ੇਰ, ਸੇਬ।
ਸੇਬ।
ਤਾਂ ਚੱਕ ਲਿਆ ਤਾਂ ਫੋਨ। ਦੇਖੋ। ਸੋ ਹਾਂਜੀ ਫਰੈਂਡ, ਸਾਰਾ ਪਿਆਰ ਲੈ ਗਿਆ ਮੇਰੇ ਤੋਂ ਰਾਹੁਲ ਧੋਖੇ ਨਾਲ, ਠੀਕ ਹੈ। ਤੇ ਆਹ ਸਾਡਾ ਦੀਪੂ, ਤੇ ਜਿਹੜੀ ਮੈਂ ਪ੍ਰਮੋਸ਼ਨ ਕਰਕੇ ਆਉਂਦੀ ਹੈ ਤੇ ਮੇਰਾ ਆਹ ਬੱਚਾ ਬਣਾ ਕੇ ਦਿੰਦਾ ਸਾਨੂੰ, ਐਡਿਟ ਕਰਕੇ ਦਿੰਦਾ, ਬਹੁਤ ਮੱਥਾ ਮਾਰਦਾ ਵਿਚਾਰਾ, ਸਾਰੀ ਵੀਡੀਓ ਐਡਿਟ ਕਰਦਾ ਇਹ। ਜੇ ਕਿਸੇ ਨੇ ਵੀ ਵੀਡੀਓ ਐਡਿਟ ਕਰਵਾਉਣੀ ਆ, ਤੁਸੀਂ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ, ਠੀਕ ਹੈ। ਤੇ ਵੱਧ ਤੋਂ ਵੱਧ ਇਹਨਾਂ ਦੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਤੁਸੀਂ ਆਟੋਮੈਟਿਕ ਹੀ ਕਰੋਗੇ, ਕਿਉਂਕਿ ਕਿਰਨ ਬਠਿੰਡਾ ਇਹਨਾਂ ਦੇ YouTube channel ਤੇ ਵੀ ਆ, ਠੀਕ ਹੈ ਜੀ। ਤੇ ਸੋ ਆਪਾਂ ਦੀਪੂ ਨੂੰ ਪੁੱਛਦੇ ਆਂ ਵੀ ਦੀਪੂ ਪੁੱਤ, ਤੈਨੂੰ ਕਿੱਦਾਂ ਲੱਗਿਆ ਤੇਰੀ ਆਂਟੀ ਨੂੰ ਮਿਲ ਕੇ?
ਮੈਂ ਕਹਿੰਦਾ ਜੀ, ਏਦਾਂ ਦੇ ਆਂਟੀ ਦੇਖੇ ਨਹੀਂ ਹੋਣਗੇ।
ਦੇਖੇ ਨਹੀਂ ਹੋਣਗੇ। ਇਹ ਕਹਿੰਦੇ ਵੀ ਰਾਹੁਲ ਦਾ, ਰਾਹੁਲ ਮੇਰੇ ਤੋਂ ਪਿਆਰ ਲੈ ਗਿਆ, ਚੁੱਪੜ ਮੂੰਹ ਉਹ ਵੀ ਬਿਨਾਂ ਮਤਲਬ ਤੋਂ। ਇੰਨਾ ਕੁ ਥੰਬਨੇਲ ਬਣਾ ਕੇ ਦਿੱਤਾ। ਆਹ ਵਿਚਾਰਾ 2 ਘੰਟੇ ਲਾਉਂਦਾ ਐਡੀਟਿੰਗ ਤੇ ਹੈ। ਤੇ ਸੋ ਨਹੀਂ, ਦੋਨੇ ਬੱਚੇ ਮੇਰੇ ਆ ਜੀ। ਬਹੁਤ ਨਹੀਂ, ਨਹੀਂ, ਗੱਲ ਨਹੀਂ ਬਦਲੇ।
ਛੇਤੀ ਦਲ ਬਦਲ ਗਏ ਨਾ।
ਤਾਂ ਸੋ ਦੋਨੇ ਬੱਚੇ ਬਹੁਤ ਨਾਈਸ ਹੈ ਜੀ, ਇੱਜ਼ਤ ਕਰਦੇ ਆ ਆਪਦੇ ਮਾਂ-ਬਾਪ ਦੀ, ਹਨਾ। ਤੇ ਸੋ ਇਹੋ ਜਿਹੇ ਬੱਚੇ ਮੈਂ ਕਹਿੰਦੀ ਘਰ ਘਰ ਹੋਣ, ਜਿਹੜੇ ਕਿ ਆਪਦੇ ਮਾਂ-ਪਿਓ ਨੂੰ ਇੰਨੀ ਸਪੋਰਟ ਕਰਦੇ ਆ। ਤੇ ਭੈਣ ਵੀ ਸਾਡੀ ਬਹੁਤ ਵਧੀਆ ਹੈਗੀ। ਤੇ ਜਿਹੜਾ ਇਹਨਾਂ ਦਾ ਡੈਡੀ ਆ, ਉਹ ਬੰਦਾ ਮੈਂ ਕਹਿੰਦੀ ਉਹ ਜਮਾਂ ਹੀ ਸਿਰਾ ਬੰਦਾ, ਗੁੱਡ ਬੰਦਾ ਮੇਰਾ ਭਰਾ ਉਹ। ਹੁਣੇ ਹੁਣੇ ਸਾਡੇ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਉਹਨੇ। ਤੇ ਸੋ ਤੁਸੀਂ ਇਹਨਾਂ ਦੇ YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਬਾਈ ਬਣ ਕੇ, ਠੀਕ ਹੈ ਜੀ। ਜਿਹਨੂੰ ਜਿਹਨੂੰ ਕਿਰਨਾਂ ਦੀਆਂ ਗੱਲਾਂ ਵਧੀਆ ਲੱਗੀਆਂ ਤੇ ਲਾਲ ਦਿਲ ਜਰੂਰ ਭੇਜ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ, ਠੀਕ ਹੈ ਜੀ। ਜੇ ਕਿਸੇ ਨੇ ਵੀਡੀਓ ਐਡਿਟ ਕਰਵਾਉਣੀ ਆ ਤਾਂ ਦੀਪੂ ਜੀ ਨੂੰ ਸੰਪਰਕ ਕਰ ਲਿਓ। Thank you, ਧੰਨਵਾਦ। ਭੈਣ ਆਈ ਸੀਗੀ ਤੇ ਭੈਣ ਨੂੰ ਆਪਾਂ ਦੇ ਰਹੇ ਹਾਂ ਜੀ ਸੂਟ, ਹਨਾ। ਵੈਸੇ ਚੱਲ ਕੋਈ ਗੱਲ ਨਹੀਂ। ਆ ਮੇਰੀ ਭੈਣ ਦਾ, ਇਹਦੇ ਵਿੱਚ ਇੱਕ ਰਾਹੁਲ ਦਾ ਤੇ ਇੱਕ ਦੀਪੂ ਮੇਰੇ ਬੇਟੇ ਦਾ, ਠੀਕ ਹੈ, ਇੱਕ ਮੇਰੇ ਰਾਹੁਲ ਬੇਟੇ ਦਾ, ਠੀਕ ਹੈ ਜੀ। ਤੇ ਸੋ ਸਮੰਡਣੇ ਰਹਿਣ ਇਹਨਾਂ ਨੂੰ ਤੇ ਬਾਬਾ ਜੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜਲਦੀ ਜਲਦੀ ਤਰੱਕੀਆਂ ਦੇ ਰਾਹ ਵੱਲ ਪਹੁੰਚਾਵੇ, ਠੀਕ ਹੈ ਜੀ।
ਆਹ ਦੇਖੋ ਬਾਈ, ਕਿੰਨਾ ਸੋਹਣਾ ਸੂਟ ਦਿੱਤਾ। ਮੇਰਾ ਫੇਵਰੇਟ ਕਲਰ ਹੈ।
ਲਾਈਟ ਤਾਂ ਫਿਰ ਜ਼ਿਆਦਾ ਪਸੰਦ ਹੈ ਮੈਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ।
Thank you ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ
ਬੋਲ ਦੇ ਆਂਟੀ ਗੱਲ।
ਰੱਬ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤੁਹਾਡਾ ਚੈਨਲ ਬਹੁਤ ਅੱਗੇ ਜਾਵੇ ਤੇ ਕੋਠੀਆਂ ਬਣਨ ਤੁਹਾਡੀ ਵੱਡੀਆਂ ਵੱਡੀਆਂ ਤੇ ਗੱਡੀਆਂ ਹੋਰ ਬਣ, ਇੱਥੇ ਦੱਸ ਸਕਦੇ ਤੁਹਾਡੀ।
thank you ਭੈਣੇ। Thank you, thank you, thank you.
ਠੀਕ ਹੈ, ਬਹੁਤ ਵਧੀਆ ਨੇਚਰ ਹੈ ਭੈਣ ਦਾ,
ਠੀਕ ਹੈ।
ਨਹੀਂ ਨਹੀਂ, ਕੋਈ
ਬਹੁਤ ਵਧੀਆ ਦੀਦੀ, ਬਹੁਤ ਸਾਡੀ ਸੇਵਾ ਕੀਤੀ ਤੇ ਬਹੁਤ ਰਿਸਪੈਕਟ ਕੀਤੀ ਸਾਡੀ।
ਨਹੀਂ ਨਹੀਂ, ਕੋਈ ਗੱਲ
ਤੁਹਾਡੀ ਰਿਸਪੈਕਟ ਤਾਂ ਅਸੀਂ ਘਰੇ ਵੀ ਗੱਲ ਕਰਦੇ ਹਾਂ, ਰਿਸਪੈਕਟ ਤੁਹਾਨੂੰ ਬਹੁਤ ਜ਼ਿਆਦਾ ਕਰਨੀ ਹੁੰਦੀ, ਬਹੁਤ ਜ਼ਿਆਦਾ ਸੱਚੀ।
ਨਹੀਂ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਗੱਲ ਹੀ ਕੋਈ ਨਹੀਂ ਭੈਣੇ, ਫਿਰ ਕੀ ਹੋ ਗਿਆ।
ਆਏ ਹੁਣ ਤੁਸੀਂ ਕਦੇ ਤੁਸੀਂ ਆਏ ਹੋ, ਠੀਕ ਹੈ, ਸਾਨੂੰ ਕਾਲ ਕਰ ਲਿਓ ਤੇ ਜ਼ਰੂਰ ਆਇਓ ਤੁਸੀਂ ਫਿਰ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਠੀਕ ਹੈ।
ਸੋ ਜੋਤੀ ਜੀ ਦਾ ਚੈਨਲ ਸਬਸਕ੍ਰਾਈਬ।
ਬਖਸ਼ਿਆ ਨਾ, ਤੇ ਬਹੁਤ ਵਧੀਆ ਲੱਗਿਆ ਸਾਨੂੰ, ਰਿਸਪੈਕਟ ਇੰਨੀ ਕੀਤੀ ਤੇ ਸਾਨੂੰ ਬਹੁਤ ਵਧੀਆ ਲੱਗਿਆ ਮਿਲ ਕੇ, ਮਜ਼ਾ ਆ ਗਿਆ ਅੱਜ ਇੱਥੇ ਆਏ ਦਾ ਮਤਲਬ ਠੀਕ ਹੈ, ਮੁੜਨਾ ਨਹੀਂ ਪਿਆ ਕਿਸੇ ਘਰੇ ਗਏ ਸੀ ਉੱਥੇ ਆਉਣ ਨਹੀਂ ਮੁੜਨਾ ਪਿਆ।
ਨਹੀਂ ਨਹੀਂ, ਕਿੱਲਾ ਫਿਰ ਕੀ। ਤੇ ਸੋ
ਸੋ thank you.
ਤੇ ਤੁਸੀਂ ਵੀ ਆਓ।
ਆਪਾਂ ਬਤਾਏ ਕਿੰਨੇ ਘੰਟੇ ਹੋ ਗਏ ਆਪਾਂ ਨੂੰ?
4 3 3 ਘੰਟੇ ਹੋ ਗਏ, 3
ਜ਼ਿਆਦਾ ਹੀ ਹੋ ਗਏ,
ਕਿਉਂ?
11 12
ਹਾਂ, ਤੂੰ ਘੰਟਾ ਤਾਂ ਤੂੰ ਜੂਸ ਹੀ ਪੀਤਾ।
12 ਕੁ ਵਜੇ ਆਏ ਸੀ ਸ਼ਾਇਦ ਆਪਾਂ।
5 ਘੰਟੇ ਹੋ ਗਏ ਆਪਾਂ ਨੂੰ ਆਏ ਨੂੰ ਤਾਂ।
ਨਹੀਂ ਨਹੀਂ ਬ్రో, 5 ਕਿਉਂ ਹੋ ਗਏ, 3 ਵੱਜ ਗਏ,
ਕੀ ਟਾਈਮ ਹੋ ਗਿਆ? 3 ਵੱਜ ਗਏ।
2.5, 3.5 ਘੰਟੇ ਹੋ ਗਏ
ਮੈਂ ਨਾ ਹਰਪ੍ਰੀਤ ਨੂੰ ਫੋਨ ਲਾਇਆ ਸੀ ਇੱਥੇ ਬਾਹਰ ਖੜ ਕੇ।
3:30 ਸਾਢੇ।
3.5 ਘੰਟੇ ਹੋ ਗਏ। ਵਧੀਆ ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਇੰਜੋਏ ਕੀਤਾ।
ਹਾਂ,
ਐ ਨਹੀਂ ਲੱਗਿਆ ਵੀ ਕੋਈ ਆਪਾਂ ਨੂੰ ਮਿਲਣ ਆਇਆ, ਐ ਲੱਗਿਆ ਵੀ ਸਾਡੇ ਆਪਣੇ ਹੀ ਰਿਸ਼ਤੇਦਾਰ ਹੀ ਆਪਾਂ ਨੂੰ, ਭੈਣ ਭਰਾ ਹੀ ਆਪਣੇ ਨੇ।
ਅਸੀਂ ਪਹਿਲਾਂ ਹੀ ਸੋਚੀ ਜਾਂਦੇ ਸੀ ਕਿ ਬਾਈ ਆਉਣਾ ਆ, ਆਉਣਾ ਆ, ਆਉਣਾ ਆ, ਤੇ ਚਲੋ ਅੱਜ ਵਧੀਆ, ਬਹੁਤ ਵਧੀਆ।
ਸੋ ਠੀਕ ਹੈ ਫਰੈਂਡ, ਸਾਡਾ ਵੀ ਵਲੌਗ ਇੱਥੇ ਹੀ
ਖਤਮ। ਸਾਡਾ ਵੀ ਵਲੌਗ ਇੱਥੇ ਹੀ ਨਹੀਂ, ਆਪਣਾ ਚੱਲੂਗਾ, ਸਾਡਾ ਚੱਲੂਗਾ, ਅਸੀਂ ਵਾਪਸ ਜਾਣਾ ਅਸੀਂ ਵਾਹ।
ਹਾਂ, ਸਾਡਾ ਵਲੌਗ ਇੱਥੇ ਹੀ ਖਤਮ ਹੈ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ ਤੇ DIL ਦਿਲ ਲਾਲ ਭੇਜ ਦਿਓ। Thank you ਜੀ।